Focus ਨਾਲ। ਤਾਂ ਇਸ ਵੇਲੇ ਦੀਆਂ Live ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਫਿਰੋਜ਼ਪੁਰ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਫਿਰੋਜ਼ਪੁਰ ਵਿੱਚ ਅੱਜ ਸਵੇਰ ਤੋਂ ਹੀ ਬਰਸਾਤ ਜਿਹੜੀ ਆ ਉਹ ਪੈ ਰਹੀ ਆ, ਤਾਂ ਮੌਸਮ ਕਾਫੀ ਸੁਹਾਵਣਾ ਜਿਹੜਾ ਉਹ ਹੋਇਆ ਹੋਇਆ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਗਰਮੀ ਜਿਹੜੀ, ਅੱਤ ਦੀ ਗਰਮੀ ਜਿਹੜੀ ਆ ਉਹ ਪੈ ਰਹੀ ਸੀ। ਤਾਂ ਗਰਮੀ ਵਿੱਚ ਲੋਕਾਂ ਦਾ ਵੀ ਕਾਫੀ ਬੁਰਾ ਹਾਲ ਜਿਹੜਾ ਹੋਇਆ ਹੋਇਆ ਸੀਗਾ ਗਰਮੀ ਨਾਲ। ਤਾਂ ਹੁਣ ਕੁਝ ਰਾਹਤ ਜਿਹੜੀ ਆ ਉਹ ਲੋਕਾਂ ਨੂੰ ਮਿਲੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀਆਂ Live ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਵੇਰ ਤੋਂ ਹੀ ਫਿਰੋਜ਼ਪੁਰ ਵਿੱਚ ਬਰਸਾਤ ਜਿਹੜੀ ਆ ਉਹ ਪੈ ਰਹੀ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਪੂਰਾ ਮੌਸਮ ਜਿਹੜਾ ਉਹ ਸੁਹਾਵਣਾ ਹੋਇਆ ਹੋਇਆ, ਠੰਡੀ ਠੰਡੀ ਹਵਾ ਜਿਹੜੀ ਆ ਉਹ ਚੱਲ ਰਹੀ ਆ ਤੇ ਨਾਲ ਹੀ ਮੀਂਹ ਜਿਹੜਾ ਉਹ ਪੈ ਰਿਹਾ। ਤਾਂ ਦੇਖ ਸਕਦੇ ਹੋ ਗਲੀਆਂ ਵਿੱਚ ਪਾਣੀ ਜਿਹੜਾ ਖੜਾ ਨਜ਼ਰ ਆ ਰਿਹਾ ਕਿ ਕਾਫੀ ਬਰਸਾਤ ਜਿਹੜੀ ਆ ਉਹ ਫਿਰੋਜ਼ਪੁਰ ਵਿੱਚ ਹੁੰਦੀ ਦਿਖਾਈ ਦੇ ਰਹੀ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਫਿਰੋਜ਼ਪੁਰ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਕਰ ਰਹੇ ਹਾਂ Live. ਤੇ ਅੱਜ ਸਵੇਰ ਤੋਂ ਹੀ ਫਿਰੋਜ਼ਪੁਰ ਵਿੱਚ ਮੌਸਮ ਜਿਹੜਾ ਸੁਹਾਵਣਾ ਹੋਇਆ ਹੈ। ਤਾਂ ਬੱਦਲ ਜਿਹੜੇ ਉਹ ਚਮਕੀ ਜਾਂਦੇ ਆ, ਕਾਲੇ ਕਾਲੇ ਬੱਦਲ ਜਿਹੜੇ ਆ ਉਹ ਆਸਮਾਨ ਵਿੱਚ ਛਾਏ ਹੋਏ ਆ। ਤਾਂ ਦੇਖ ਸਕਦੇ ਹੋ ਕਿੱਡਾ ਸੁਹਾਵਣਾ ਮੌਸਮ ਜਿਹੜਾ ਉਹ ਫਿਰੋਜ਼ਪੁਰ ਵਿੱਚ ਬਣਿਆ ਹੋਇਆ। ਬਰਸਾਤ ਜਿਹੜੀ ਆ ਉਹ ਅੱਜ ਸਵੇਰ ਤੋਂ ਹੀ ਪੈ ਰਹੀ ਆ। ਤਾਂ Live ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰ ਰਹੇ ਆ।